ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੰਗਣਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਲੱਗਦਾ ਹੈਗਾ। ਝਬਾਲ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਆ, ਬੋੜੂ ਪੁਲ ਜਿਹੜਾ ਦੋਸਤੋ, ਬੋੜੂ ਪੁਲ ਤੋਂ ਵੀ ਤੁਸੀਂ ਇਸ ਪਿੰਡ ਜਿਹੜੀ ਵਿਜ਼ਿਟ ਕਰ ਸਕਦੇ, ਪਿੰਡ ਸੰਗਣੇ, ਠੀਕ ਆ ਜੀ। ਤੇ ਠਾਠਗੜ੍ਹ ਪਿੰਡ ਬਿਲਕੁਲ ਨਾਲ ਲੱਗਦਾ। ਸੋ ਬਾਕੀ ਝਬਾਲ ਦੀ ਦੂਰੀ ਥੋੜ੍ਹੀ ਹੈਗੀ ਆ ਦੋਸਤੋ ਤੇ ਅੰਮ੍ਰਿਤਸਰ ਸਾਹਿਬ ਦੀ ਵੀ ਦੂਰੀ ਅੱਗੋਂ ਬਿਲਕੁਲ ਥੋੜ੍ਹੀ ਆ। 2 ਮੱਝਾਂ ਦੋਸਤੋ ਵਿਕਾਊ ਆ ਵੀਰ ਦੇ ਕੋਲ, ਦੋਵੇਂ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਸੋ ਦੁੱਧ ਰਿਕਾਰਡ ਵੀਰ ਚੰਗਾ ਦੱਸ ਰਿਹਾ ਇਹਨਾਂ ਦੋਵਾਂ ਦੇ ਥੱਲੇ। ਪੂਰੀ ਡਿਟੇਲ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਐਨੀਮਲ ਜਿਹੜਾ ਵੀ ਦੋਸਤੋ ਤੁਹਾਨੂੰ ਪਸੰਦ ਹੋਊਗਾ, ਤਸੱਲੀ ਤੁਸੀਂ ਪਿੰਡ ਆਣ ਕੇ ਕਰ ਸਕਦੇ ਜੇ, ਘਰ ਵਿਜ਼ਿਟ ਕਰਕੇ, ਠੀਕ ਆ। ਸੋ 2 ਮੱਝਾਂ ਨੇ, ਦੋਵੇਂ ਤਾਜ਼ੀਆਂ ਸੂਈਆਂ ਨੇ। ਅੱਜ 2 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਦੋਸਤੋ ਦੁਪਹਿਰ ਦੇ 2 ਕੁ ਵਜੇ ਦਾ ਸਮਾਂ ਹੈ, ਠੀਕ ਹੈ ਜੀ। ਸੋ ਆਓ ਕਰਦੇ ਹਾਂ ਗੱਲਬਾਤ, ਵਧੇਰੇ ਡਿਟੇਲ ਲੈ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਜੀ ਆਇਆਂ ਨੂੰ ਤੁਹਾਡਾ।
ਠੀਕ ਆ।
ਤੇ ਹਾਂਜੀ, ਆਹ 2 ਮੱਝਾਂ ਆਪਣੇ ਕੋਲ ਵਿਕਾਊ ਜੀ।
ਅੱਛਾ, ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਤੇ।
ਤੇ ਨਾਮ ਆਪਣਾ ਹੈਗਾ ਜੀ amritpal ਸਿੰਘ ਤੇ ਫੋਨ ਨੰਬਰ ਹੈਗਾ ਜੀ 8146774218।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ, ਪਸ਼ੂ 2 ਵਿਕਾਊ ਅੱਜ ਆਪਣੇ ਕੋਲ।
ਹਾਂਜੀ, 2 ਪਸ਼ੂ ਵਿਕਾਊ ਜੀ।
ਠੀਕ ਹੈ ਜੀ। ਇਹ ਘਰੇਲੂ ਹੀ ਹੈ ਕਿ ਨਾਲ ਨਾਲ ਵਪਾਰ ਦਾ ਕੰਮ ਕਰਦੇ?
ਹਾਂਜੀ। ਨਹੀਂ, ਆਪਣਾ ਵਪਾਰ ਦਾ ਕੰਮ ਜੇ।
ਤੇ ਅੱਛਾ ਵੀਰ, 2 ਐਨੀਮਲ ਨੇ, ਦੋਵੇਂ ਮੱਝਾਂ, ਸੂਏ ਕਿੰਨਵੇਂ ਕਿੰਨਵੇਂ ਹੋਣਗੀਆਂ?
ਹਾਂਜੀ, ਦੋਵੇਂ ਮੱਝਾਂ। ਇਹ ਬਾਈ ਜੀ ਤੀਜੇ ਸੂਏ ਜੇ, ਉਹ ਵੀ ਤੀਜੇ ਸੂਏ।
ਅੱਛਾ, ਠੀਕ ਹੈ।
ਹਾਂਜੀ, ਬਿਲਕੁਲ ਤਸੱਲੀ ਆ, ਇਹ ਆਪਣੀ ਗਰੰਟੀ ਹੋਈ ਜੀ।
ਚਵਾ ਪਸਮਾ ਦੀਆਂ ਤਸੱਲੀਆਂ ਨੇ ਪੂਰੀਆਂ?
ਜਵਾਬ ਸਮਾਨ ਦੀ ਬਿਲਕੁਲ ਪੋਲੀ ਧਾਰ ਜੇ।
ਹਾਂਜੀ।
ਆਹ ਮੱਝ ਥੋੜਾ ਥਣ ਉਰਲਾ ਥਣ ਨਾ ਵੱਡਾ ਰੱਖਦੀ ਆ।
ਅੱਛਾ ਜੀ,
ਤੇ ਪਰ ਬਾਕੀ ਧਾਰ ਦਾ ਕੋਈ ਨਹੀਂ ਫਰਕ ਹੋਏਗਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸੋ ਪਹਿਲੇ ਨੰਬਰ ਤੇ ਦੋਸਤੋ ਇਹ ਮੱਝ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਸੋ ਮੱਥਾ ਮੁੱਥਾ ਬੱਲਾ, ਚਾਰੇ ਪੈਰ ਧੋਤੇ ਆ। ਸੋ ਮੱਝ ਤੁਸੀਂ ਇਹ ਪ੍ਰੋਪਰ ਦੇਖ ਲਓ, ਠੀਕ ਹੈ ਜੀ। ਤੇ ਇਹ ਸੂਆ ਵੀਰ ਕਿੰਨਵਾਂ ਹੋਊਗਾ, ਤੀਜਾ?
ਇਹ ਤੀਜੇ ਸੂਏ ਬਾਈ ਜੀ।
ਲਓ ਜੀ, ਤੀਜਾ ਸੂਆ ਦੋਸਤੋ ਸੂਈ ਆ, ਠੀਕ ਆ। ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਬਾਈ ਜੀ 10 ਕੁ ਦਿਨ ਹੋਏ ਜੀ।
10 ਕੁ ਦਿਨ ਆ ਜੀ।
ਹਾਂਜੀ, ਉਹ ਕੱਟੀ ਆ ਮਗਰ niliravi ਦੀ।
ਠੀਕ ਹੈ ਜੀ।
ਹਾਂਜੀ।
ਸੋ 10 ਕੁ ਦਿਨਾਂ ਦੀ ਦੋਸਤੋ ਸੂਈ ਆ, ਠੀਕ ਆ। ਤੇ ਮਗਰ ਕੱਟੀ ਆ, ਫੀਮੇਲ ਕਾਫ ਇਸ ਮੱਝ ਦੇ ਬਿਲਕੁਲ ਥੱਲੇ ਆ। ਸੋ ਬਹੁਤੇ ਵੀਰ ਤੁਸੀਂ niliravi ਦੇ ਵਿੱਚ ਵੀ ਸਮਝਦੇ ਹੋ, ਕਈ ਵੀਰ ਪੰਜ ਕਲਿਆਣੀ ਵੀ ਮੰਨਦੇ, ਠੀਕ ਆ ਜੀ। ਕਿਉਂ ਅੱਖ ਜਿਹੜੀ ਆ ਬਿਲਕੁਲ ਦੋਸਤੋ ਅੱਖ ਬਲੈਕ ਆ। ਤੇ ਦੁੱਧ ਦਾ ਰਿਕਾਰਡ ਚੰਗਾ। ਦੁੱਧ ਹੁਣ ਆਪਾਂ ਚਵਾਵਾਂਗੇ ਕਿੰਨਾ ਕਿੰਦੇ ਥੱਲਿਓਂ?
ਇਹਦੇ ਥੱਲੇ ਬਾਈ ਜੀ ਦੁੱਧ ਹੈਗਾ 12 ਲੀਟਰ। ਜੇ ਕੋਈ ਆਨਲਾਈਨ ਵੀ ਖਰੀਦਦਾ ਆਪਣੇ ਕੋਲ ਤੇ ਆਪਾਂ 11 ਲੀਟਰ ਦੀ ਫੁੱਲ ਗਰੰਟੀ ਦੇਵਾਂਗੇ।
11 ਲੀਟਰ ਦੀ।
ਹਾਂਜੀ, ਜੇ 11 ਤੋਂ ਘੱਟ ਹੋਵੇ ਖਰਚਾ ਸਾਰਾ ਆਉਣ ਜਾਣ ਦਾ ਆਪਾਂ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਵੈਸੇ ਆਪਾਂ ਜਿਹੜੀ ਹੁਣ ਘਰੇ ਚਵਾਈ ਕਰਦੇ 12 ਲੀਟਰ ਹੈ ਵੈਸੇ।
ਹਾਂਜੀ, 12 ਲੀਟਰ।
ਠੀਕ ਹੈ।
ਹਾਂਜੀ।
ਤੇ ਥੋੜ੍ਹਾ ਜਿਹਾ ਵੀਰ ਹਿਲਾ ਦਈਏ ਇਹਨੂੰ ਇੱਕ ਪਾਸੇ ਨੂੰ। ਸੋ ਦੋਸਤੋ 11 ਲੀਟਰ ਵੀਰਾਂ ਦਾ ਵੀ ਤਸੱਲੀ ਆ, ਸਾਡੀ ਗਰੰਟੀ ਵਾਲਾ ਕੰਮ ਹੋਊਗਾ, ਠੀਕ ਆ। ਕੋਈ ਵੀਰ ਦੂਰੋਂ ਨੇੜਿਓਂ ਆ ਜਾਂਦਾ, ਇਹ ਨਹੀਂ ਹੋਊਗਾ ਵੀ 11 ਕਿੱਲੋ ਕਿਹਾ ਤੇ ਨਿਕਲੇ ਇੱਥੇ 8-9, ਠੀਕ ਆ। ਉਹਦਾ ਵੀਰਾਂ ਦਾ ਵੀ ਖਰਚਾ ਆਪਾਂ ਬਿਲਕੁਲ ਆਉਣ ਜਾਣ ਦਾ ਦੇ ਦਿਆਂਗੇ, ਜੇਕਰ ਦੁੱਧ ਦਾ ਵਿੱਚ ਦੱਸੇ ਮੁਤਾਬਕ ਜਿਹੜਾ ਦੁੱਧ ਪੂਰਾ ਨਾ ਨਿਕਲੇ, ਠੀਕ ਆ।
ਹਾਂਜੀ।
ਸੋ ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਇੱਕ ਵਾਰੀ ਤੁਸੀਂ ਥਣ ਜ਼ਰੂਰ ਦੇਖਿਆ ਕਰੋ ਚੈੱਕ ਜੀ।
ਹਾਂਜੀ।
ਠੀਕ ਆ। ਅੱਛਾ, ਅਗਲੇ ਥਾਂ 'ਚ ਭੂਰ ਦੱਸੀ ਸੀ ਬਾਈ ਕਿ ਪਿਛਲੇ 'ਚ?
ਨਹੀਂ ਨਹੀਂ, ਭੂਰ ਨਹੀਂ ਜਾਏਗੀ ਕਿਸੇ ਥਾਂ 'ਚ ਵੀ, ਇਹ ਥੋੜਾ ਵੱਡਾ ਰੱਖਦੀ ਆ ਥਣ।
ਹਾਂ ਹਾਂ, ਲੰਬਾ ਰੱਖਦੀ ਆ ਥਣ, ਲੰਬਾ ਰੱਖਦੀ ਆ।
ਹਾਂਜੀ, ਉਰਲਾ ਬਹਿਣੀ ਵਾਲਾ ਥਣ।
ਠੀਕ ਆ। ਆ ਲਓ ਜੀ। ਠੀਕ ਆ। ਖੱਬੀ ਬਹਿਣੀ ਨਾਲੋਂ ਜਿਹੜਾ ਦੋਸਤੋ ਇੱਕ ਬਹਿਣੀ ਵਾਲਾ ਪਾਸਾ ਜਿਹੜਾ ਥਣ ਮਗਰਲਾ ਥੋੜਾ ਲੰਬਾ ਰੱਖਦੀ ਆ, ਬਾਕੀ ਧਾਰ ਦਾ ਕੋਈ ਫਰਕ ਨਹੀਂ ਹੈਗਾ। ਉਹ ਕਿਸੇ ਵੀਰ ਨੇ ਤਸੱਲੀ ਕਰ ਹੀ ਲੈਣੀ ਆ ਜਿੰਨੇ ਕੋਈ ਵੀਰੇ ਚਵਾਈ ਕਰਨੀ। ਤੇ ਕਿੰਨਾ ਮੁੱਲ ਇਹਦਾ ਬਾਈ ਰਹੂਗਾ?
ਇਹ ਬਾਈ ਮੁੱਲ ਤੇ ਹੈਗਾ ਜੇ ਇਹਦਾ ਲਾ ਲਓ 75,000 ਰੁਪਈਆ ਤੇ 3000 ਰੁਪਈਆ ਕਰ ਦਾਂਗੇ ਆਪਾਂ ਛੋਟ, 72,000 ਦੀ ਲੈਣ ਦੇਣ ਕਰ ਦਾਂਗੇ।
ਹਾਂਜੀ, 72 ਦੀ।
ਹਾਂਜੀ।
ਲਓ ਵੀ ਦੋਸਤੋ, ਬਾਕੀ ਮੱਝ ਦਾ ਪੂਰਾ ਬਾਡੀ ਬਣਤਰ ਤੁਸੀਂ ਸਟਰਕਚਰ ਦੇਖ ਲਓ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ ਤੇ ਬਿਲਕੁਲ ਪਤਲੇ ਪਿੰਡੇ ਦੀ ਆ ਤੇ ਦੁੱਧ ਬਾਅਦ ਨੂੰ ਜਿਹੜੀ ਦੋਸਤੋ ਪੂਰੀ ਚੰਗੀ ਆ, ਠੀਕ ਆ, ਖਰੀ ਆ। ਦੁੱਧ ਵਾਲੇ ਪਾਸਿਓਂ 11 ਕਿਲੋ ਜਿਹੜਾ ਬਿਲਕੁਲ ਨੈਟ ਦੁੱਧ ਹਾਜ਼ਰ ਆ। ਇਹ ਬੱਚੇ ਨੂੰ ਸਮੇਤ ਹੀ ਆ ਕਿ ਬੱਚੇ ਨੂੰ ਛੱਡ ਕੇ ਅਲੱਗ ਆ ਜੀ?
ਨਹੀਂ ਨਹੀਂ, ਬੱਚੇ ਨੂੰ ਛੱਡ ਕੇ 11 ਲੀਟਰ।
ਬੱਚੇ ਨੂੰ ਛੱਡ ਕੇ।
ਹਾਂਜੀ, ਬੱਚੇ ਨੂੰ ਵੱਖਰਾ, ਉਹਦਾ 11 ਲੀਟਰ ਮਿੰਤੀ ਵਾਲਾ ਹੋਊਗਾ ਜੀ।
ਅੱਛਾ, ਠੀਕ ਹੈ ਜੀ।
ਹਾਂਜੀ
ਠੀਕ ਹੈ, ਬੱਚੇ ਤੋਂ ਬਗੈਰ 11 ਲੀਟਰ।
ਹਾਂਜੀ।
ਤੇ ਅਗਲੀ ਆਪਣੇ ਕੋਲ ਵੀਰ ਇਹ ਮੱਝ ਆ ਜਿਹੜੀ।
ਇਹ ਤੀਜੇ ਸੂਏ ਸੂਈ ਜੇ ਮੱਝ, ਤੇ ਇਸ ਟਾਈਮ ਦੁੱਧ ਤੇ ਹੋਏਗਾ ਇਹਦੇ ਕੋਲ 13 ਲੀਟਰ, ਪਰ ਆਪਾਂ 12 ਲੀਟਰ ਦੀ ਗਾਰੰਟੀ ਦੇਵਾਂਗੇ ਜੀ।
ਅੱਛਾ ਜੀ। ਅੱਛਾ, ਇਹਦੇ ਕੋਲ ਵੀ 13 ਹੋਊਗਾ ਪੱਕਾ?
ਹਾਂਜੀ ਹਾਂਜੀ, ਪੱਕਾ ਦੁੱਧ 13 ਆ, ਬਾਕੀ ਆਪਾਂ 12 ਦਾ ਪੂਰਾ ਚਵਾ ਦਾ ਕਰਾਂਗੇ।
ਠੀਕ ਹੈ ਜੀ।
ਹਾਂਜੀ, ਵੀ ਕਿਸੇ ਵੇਲੇ ਹੋ ਜਾਂਦਾ ਨਾ ਬਗਾਨਾ ਬੰਦਾ ਆਣ ਕੇ ਚੋਂਦਾ, ਬਾਅਦ ਘਾਟ ਅੱਧਾ ਕਿੱਲੋ ਦੀ ਜਾਂ ਪਾਈਆ ਦੀ ਹੋ ਜਾਂਦੀ ਹੈ। ਹਾਂਜੀ
ਮੱਝ ਚੰਗੀ ਆ, ਵੇਲ ਬੂਲ ਦੀ ਵੀ ਚੰਗੀ ਹੈ ਨਾ।
ਹਾਂਜੀ, ਵੱਡੀ ਮੱਝ ਆ ਜੀ।
ਠੀਕ ਆ। ਸੋ ਮੱਝ ਦੋਸਤੋ ਚੰਗੀ ਆ, ਵੇਲ ਪੱਖੋਂ ਵੇਖੀਏ ਲੰਬਾਈ ਕਾਫੀ ਸੋਹਣੀ ਆ। ਤਾਂ 13 ਕਿਲੋ ਦੁੱਧ ਜਿਹੜਾ ਦੋਸਤੋ ਦੱਸਣ ਮੁਤਾਬਕ ਆ, ਬਾਕੀ 12 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਸੋ ਥਣ ਥੂਣ ਬਹੁਤ ਜ਼ਿਆਦਾ ਸੋਹਣਾ, ਲੰਬਾਈ ਦੇ ਵਿੱਚ ਥਣ ਆ ਤੇ ਥਣ ਚੱਡੇ 'ਚ ਪੂਰੀ ਸਾਫ਼ ਆ।
ਇਹ ਬਾਈ ਜੀ ਪਸਮਾ ਚ ਆ ਗਈ ਕੱਟੀ ਨਾ, ਦੁਪਹਿਰੇ ਥੋੜਾ ਜਿਹਾ ਮੂੰਹ ਮਾਰ ਗਈ, ਖੁੱਲ ਗਈ ਸੀ ਤੇ ਉਹ ਥੋੜਾ ਪਸਮਾ ਚ ਆ ਗਈ।
ਅੱਛਾ ਅੱਛਾ ਜੀ। ਮਗਰ ਇਹਦੇ ਵੀ ਕੱਟੀ ਆ।
ਹਾਂਜੀ, ਇਹਦੇ ਮਗਰ ਆ ਕੱਟੀ ਜੀ ਮੋਰਾ ਜੀ।
ਇੱਕ ਵਾਰੀ ਦਿਨ ਦੱਸ ਦਿਓ ਫਿਰ ਜੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 15 ਤੋਂ 20 ਦਿਨ ਹੋ ਗਏ ਜੀ।
ਠੀਕ ਆ ਜੀ। ਲਓ ਜੀ। ਸੋ 15 ਤੋਂ 20 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਦੋਸਤੋ ਇਸ ਮੱਝ ਨੂੰ ਸੂਈ ਨੂੰ, ਠੀਕ ਆ। ਤੇ ਸੂਆ ਹੈਗਾ ਤੀਜਾ ਹੀ ਹੈ ਨਾ ਇਹ?
ਹਾਂਜੀ ਹਾਂਜੀ, ਤੀਜਾ ਸੂਆ ਜੀ।
ਠੀਕ ਹੈ। ਠੀਕ। ਅੱਛਾ ਵੀਰ, ਬਾਕੀ ਜਵਾਬ ਸਮਾ ਦੀ ਕਿਵੇਂ ਆ?
ਜਵਾਬ ਸਮਾ ਬਿਲਕੁਲ ਪੋਲੀ, ਕੋਈ ਪੂਰ ਛਿੱਟਾ ਨਹੀਂ ਜੇ, ਇਹ ਆਪਣੀ ਗਰੰਟੀ ਹੋਏਗੀ ਦੋਵਾਂ ਮੱਝਾਂ ਦੀ। ਕੋਈ ਦੂਰੋਂ ਵੀਰ ਆਉਂਦਾ ਜਾਂ ਚੱਲ ਕੇ ਜਾਂ ਲਾ ਲਓ ਆਨਲਾਈਨ ਮੰਗਵਾਉਂਦਾ, ਇਹ ਫੁੱਲ ਗਰੰਟੀ ਹੋਏਗੀ।
ਪੋਲੀਆਂ ਦੋਵੇਂ ਚਵਾਈ। ਠੀਕ ਆ ਵੀਰੇ।
ਜੇ ਮੱਝ ਜਾ ਕੇ ਕੋਈ ਗਲਤ ਨਿਕਲਦਾ ਥਣ, ਉਹ ਆਪਾਂ ਆਪਣੇ ਕਿਰਾਏ ਤੇ ਵਾਪਸ ਲੈ ਕੇ ਆਵਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਇੱਕ ਹੋਰ ਆਪਣੀ ਰਿਕੁਐਸਟ ਆ ਸਾਰੇ ਵੀਰਾਂ ਭਰਾਵਾਂ ਨੂੰ ਵੀ ਜੇ ਕੋਈ ਗਲਤ ਕਰਦਾ ਹੈ ਨਾ, ਜੇ ਆਪਾਂ ਲਾ ਲਓ ਅਸੀਂ ਗਲਤ ਕਰਦੇ ਹਾਂ ਤੇ ਸਾਡੀ ਵੀਡੀਓ 'ਚ ਕਮੈਂਟ ਮਾਰ ਸਕਦਾ ਜੇ ਅਸੀਂ ਉਹਦਾ ਹੱਲ ਨਹੀਂ ਕਰਕੇ ਦਿੰਦੇ।
ਹੂੰ ਹੂੰ ਹੂੰ
ਕਿ ਮਤਲਬ ਕਹਿ ਦਿੰਦੇ ਆ ਸਾਰੇ ਜਣੇ ਕਿ ਕਮੈਂਟ ਨਾ ਕਰਿਆ ਕਰੋ, ਪਰ ਆਪਾਂ ਕਵਾਂਗੇ ਵੀ ਜੇ ਨਹੀਂ ਕੋਈ ਹੱਲ ਕਰਕੇ ਦਿੰਦਾ ਤੇ ਫਿਰ ਉਹ ਤੁਸੀਂ ਕਮੈਂਟ ਮਾਰ ਸਕਦੇ ਜੀ, ਕਿਉਂਕਿ ਦੂਜਿਆਂ ਨੂੰ ਵੀ ਪਤਾ ਲੱਗਦਾ ਇਸ ਚੀਜ਼ ਨਾਲ ਵੀ ਮਤਲਬ ਗਲਤ ਕਰਦਾ ਬੰਦਾ, ਤੇ ਉਹਦੇ ਤੋਂ ਥੋੜਾ ਸਾਵਧਾਨ ਰਹਿਣਾ।
ਬਿਲਕੁਲ ਜੀ। ਹੂੰ ਹੂੰ ਬਿਲਕੁਲ।
ਹਾਂਜੀ।
ਤੇ ਇੱਕ ਭਰਾ ਜੀ, ਤੁਹਾਡਾ ਇਸ ਚੀਜ਼ ਬਾਰੇ ਕੀ ਕਹਿਣਾ ਵੀ ਜਿਵੇਂ ਕੋਈ ਵੀਰ ਮੰਨ ਲਓ ਵੀ ਹੁਣ ਸਾਈ ਬਿਆਨਾ ਪਾ ਕੇ ਉਸੇ ਟਾਈਮ ਤੁਰ ਪੈਂਦਾ, ਇੱਥੇ ਆਣ ਕੇ ਕੋਈ ਮੰਨ ਲਓ ਵੀ ਉਹਦੀ ਸੋਚ ਮੁਤਾਬਕ ਉਹਨੂੰ ਸੈੱਟ ਨਹੀਂ ਪੈਂਦੀ, ਉਹਨੂੰ ਫਿੱਟ ਨਹੀਂ ਪੈਂਦੀ ਕੋਈ ਚੀਜ਼, ਤੇ ਸਾਈ ਬਿਆਨਾ ਵਾਪਸ ਮੁੜਿਆ ਜਾਊਗਾ?
ਹਾਂਜੀ। ਹਾਂਜੀ, ਤੇ ਫਿਰ ਉਸੇ ਵੇਲੇ ਵਾਪਸ ਕਰਾਂਗੇ ਭਾਜੀ, ਕੋਈ ਚੱਕਰ ਨਹੀਂ, ਕਿਉਂਕਿ ਉਹਨੇ ਆਪਣੇ ਵੱਲੋਂ ਜਿਹੜੀ ਉਮੀਦ ਲੈ ਕੇ ਆਉਂਦਾ, ਜੇ ਉਹ ਉਮੀਦ ਤੇ ਆਪਾਂ ਨਹੀਂ ਉਤਰਦੇ ਤੇ ਫਿਰ ਮਤਲਬ ਉਹਦਾ ਹੱਕ ਬਣਦਾ ਸਾਈ ਲੈਣਾ ਵਾਪਸ।
ਅੱਛਾ, ਠੀਕ ਆ ਜੀ। ਬਿਲਕੁਲ ਜੀ, ਬਿਲਕੁਲ। ਠੀਕ ਆ।
ਹਾਂਜੀ।
ਸੋ ਇਹ ਜਿਹੜੀਆਂ ਦੋਸਤੋ ਜ਼ਰੂਰੀ ਗੱਲਾਂ ਨੇ, ਠੀਕ ਆ। ਤੇ ਬਾਕੀ ਵੀਰ ਦਾ ਵੀ ਕਹਿਣਾ ਉਹ ਹੈਗਾ ਵੀ ਆਪਣੀ ਨਰਕ ਫਰਕ ਤਸੱਲੀ ਕਰੋ, ਠੀਕ ਆ, ਕਿਉਂਕਿ ਪਹਿਲਾਂ ਵੀ ਕਾਫੀ ਵੀਡੀਓ ਵੀਰ ਪਾਉਂਦਾ ਰਿਹਾ, ਹੋਰਾਂ ਚੈਨਲਾਂ ਉੱਪਰ ਵੀ ਵੀਰ ਨੇ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਕਰਵਾਈਆਂ ਨੇ, ਠੀਕ ਆ। ਤੇ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ, ਤੇ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਸੋ ਜਿਹੜਾ ਵੀਰ ਕੋਈ ਸਾਈ ਬਿਆਨਾ ਕਰਕੇ ਤੁਰਦਾ, ਬਿਲਕੁਲ ਦੱਸੇ ਮੁਤਾਬਕ ਦੋਸਤੋ, ਮੰਨ ਲਓ ਵੀ ਜੇ 13 ਕਿਲੋ ਕਿਹਾ ਦੁੱਧ ਕੋਈ 9 ਕਿਲੋ ਨਿਕਲਦਾ, ਜਿਹਦੇ ਥੱਲੇ 11 ਕਿਹਾ ਦੁੱਧ 8-9 ਨਿਕਲਦਾ, ਤਾਂ ਤੁਸੀਂ ਜਿਹੜਾ ਦੋਸਤੋ ਉਹਨਾਂ ਹਾਲਾਤਾਂ ਦੇ ਵਿੱਚ ਪਸ਼ੂ ਜਿਹੜਾ ਛੱਡ ਕੇ ਵੀ ਜਾ ਸਕਦੇ ਜੀ, ਆਪਣਾ ਸਾਈ ਬਿਆਨਾ ਵਾਪਸ ਲੈ ਕੇ ਜਾ ਸਕਦੇ ਜੀ, ਠੀਕ ਆ ਜੀ। ਤੇ ਅੱਛਾ ਵੀਰ ਜੀ, ਇਹੋ ਦੋ ਪਸ਼ੂ ਸੀ ਆਪਣੇ ਕੋਲ, ਤੇ ਨੰਬਰ ਬੋਲ ਦਈਏ ਆਪਣੇ?
ਹਾਂਜੀ, ਇਹੀ ਦੋ ਪਸ਼ੂ ਜੀ। ਤੇ ਨੰਬਰ ਆਹ ਮੁੱਲ ਦੱਸਣਾ ਸੀਗਾ ਆਪਾਂ।
ਆ ਬੋਲ ਤੋਂ ਬੋਲ ਦੋ ਮਾਲ।
ਇਹਦਾ ਮੁੱਲ ਆਪਾਂ ਕਰਦੇ ਜੇ 85,000 ਰੁਪਈਆ, ਤੇ ਲੈਣ ਦੇਣ ਆਪਾਂ 80,000 ਦੀ ਦੇ ਦਾਂਗੇ।
ਆ 80 ਦੀ ਵੀ ਹਾਂ ਨਾ ਜਿਹੜੀ?
ਹਾਂਜੀ, ਕਰ ਦਾਂਗੇ 2000 ਹੋਰ ਛੋਟ ਕਰ ਦਾਂਗੇ, 78 ਦੀ ਹੋ ਜੂਗੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਬੋਲ ਦਈਏ ਨੰਬਰ ਜੀ।
ਫੋਨ ਨੰਬਰ ਹੈਗਾ ਜੀ 81467 74218।
ਹਾਂਜੀ,
ਨਾਮ ਮੇਰਾ amritpal Singh ਜੇ, ਪਿੰਡ ਸਾਂਗਣਾ ਤੇ ਜ਼ਿਲ੍ਹਾ ਤਹਿਸੀਲ ਅੰਮ੍ਰਿਤਸਰ।
ਠੀਕ ਹੈ ਜੀ। ਇਹ ਅੰਮ੍ਰਿਤਸਰ ਅੱਗੋਂ ਕਿੰਨਾ ਰਹਿ ਗਿਆ ਆਪਣੇ ਤੋਂ?
ਅੰਮ੍ਰਿਤਸਰ ਆਪਣੇ ਤੋਂ 6 ਕਿਲੋਮੀਟਰ ਆ ਜੀ।
ਹਾਂ, ਝਬਾਲ ਵੀ ਇੰਨਾ ਕੁ ਹੋਊਗਾ।
ਹਾਂਜੀ, ਇੰਨਾ ਜੀ 6 ਕਿਲੋਮੀਟਰ ਝਬਾਲ ਆ।
ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ ਬਾਕੀ ਜਿਸ ਏਰੀਆ ਦੇ ਵਿੱਚੋਂ, ਜਿਸ ਬੈਲਟ ਦੇ ਵਿੱਚੋਂ ਵੀਰ ਕੋਈ ਆ ਰਿਹਾ, ਤੇ ਝਬਾਲ ਤੁਸੀਂ ਮੇਨ ਪੁਆਇੰਟ ਰੱਖ ਲਿਓ, ਠੀਕ ਆ ਜੀ। ਮੈਪ ਤੇ ਝਬਾਲ ਸਰਚ ਕਰਕੇ ਝਬਾਲ ਤੋਂ ਜਦੋਂ ਬਿਲਕੁਲ ਆਪਾਂ ਅੰਮ੍ਰਿਤਸਰ ਸਾਹਿਬ ਆਉਣੇ ਆ, ਤੇ ਬਿਲਕੁਲ ਰਸਤੇ ਵਿੱਚ ਬੋੜੂ ਪੁਲ ਤੋਂ ਜਿਹੜੀ ਦੋਸਤੋ ਸੜਕ ਨਿਕਲਦੀ ਆ ਪਿੰਡ ਸਾਂਗਣੇ, ਤੁਸੀਂ ਵਿਜ਼ਿਟ ਕਰ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।